ਮਿੱਤਰੋ, ਹੱਦ ਤਾਂ ਉਦੋਂ ਹੋ ਗਈ ਜਦੋਂ 100 ਸਾਲ ਦੇ ਬਜ਼ੁਰਗ ਨੂੰ ਇੱਕ ਪਰਿਵਾਰ ਨੇ ਆਪਦੇ ਘਰੋਂ ਕੱਢਤਾ। ਹਿਸਾਰ ਦੀ ਇਹ ਘਟਨਾ ਤੇ ਹਿਸਾਰ ਦੇ ਰੇਲਵੇ ਸਟੇਸ਼ਨ ਤੇ ਇਹ ਬਜ਼ੁਰਗ ਅੱਧ ਮਰੀ ਹਾਲਤ ਦੇ ਵਿੱਚ ਪਿਆ ਸੀ। ਉੱਥੇ ਜਾ ਕੇ ਭੂਮੀ ਆਸ਼ਰਮ ਨੇ ਉਸ ਨੂੰ ਬਚਾਇਆ ਤੇ ਉਸ ਨੂੰ ਆਪਦੇ ਕੋਲ 3 ਸਾਲ ਰੱਖਿਆ। 103 ਸਾਲਾ ਇਹ ਬਜ਼ੁਰਗ, ਅੱਜ ਉਸ ਦੀ ਡੈਥ ਹੋ ਚੁੱਕੀ ਹੈ। ਤੇ ਵੇਖੋ ਜੀ, 3 ਸਾਲ ਦੇ ਵਿੱਚ ਕੋਈ ਵੀ ਪਰਿਵਾਰਕ ਮੈਂਬਰ ਭੂਮੀ ਆਸ਼ਰਮ ਦੇ ਵਿੱਚ ਉਸ ਬਜ਼ੁਰਗ ਦਾ ਪਤਾ ਲੈਣ ਨਹੀਂ ਆਇਆ। ਜਦੋਂ ਉਹਨਾਂ ਨੂੰ ਪਤਾ ਲੱਗਿਆ ਨਾ ਵੀ ਹੁਣ ਸਾਡਾ ਬਜ਼ੁਰਗ ਚੱਲ ਵਸਿਆ, ਤੇ ਭੱਜ ਕੇ ਹਸਪਤਾਲ ਦੇ ਵਿੱਚ ਪਹੁੰਚ ਗਏ। ਹਸਪਤਾਲ ਦੇ ਵਿੱਚ ਆਣ ਕੇ ਇੰਨਾ ਪਿੱਟ ਪਟਾਉਣਾ ਕੀਤਾ, ਕਹਿੰਦੇ ਸਾਨੂੰ ਲਾਸ਼ ਦੇ ਦਿਓ, ਅਸੀਂ ਇਸ ਦਾ ਸੰਸਕਾਰ ਆਪ ਕਰਾਂਗੇ। ਕਹਿੰਦੇ ਵੀ ਤੁਹਾਨੂੰ 3 ਸਾਲ ਪਹਿਲਾਂ ਤਾਂ ਪਤਾ ਨਹੀਂ ਲੱਗਿਆ ਤੇ ਅੱਜ ਤੁਹਾਨੂੰ ਕਿਵੇਂ ਪਤਾ ਲੱਗ ਗਿਆ ਵੀ ਤੁਹਾਡਾ ਬਜ਼ੁਰਗ ਵੀ ਪੂਰਾ ਹੋ ਗਿਆ? ਹਾਲਾਂਕਿ ਉਹ ਬੰਦੇ ਇਸ ਬਜ਼ੁਰਗ ਦੀ ਸੂਹ ਤਾਂ ਲੈਂਦੇ ਰਹੇ ਵੀ ਚਲੋ ਠੀਕ ਆ, ਆਸ਼ਰਮ ਦੇ ਵਿੱਚ ਹੈਗਾ, ਚਲੋ ਜ਼ਿੰਦਗੀ ਟਪਾਈ ਜਾਂਦਾ। ਪਰ ਮਿੱਤਰੋ, ਹੈਰਾਨੀ ਵਾਲੀ ਗੱਲ ਹੈ ਵੀ ਬਜ਼ੁਰਗ ਮਰ ਕੇ ਵੀ ਉਹਨਾਂ ਦੇ ਨਾਂ ਜਾਇਦਾਦ ਲਵਾ ਗਿਆ ਤੇ ਇਹ ਪਿਓ ਦੇ ਪੁੱਤ ਜਿਉਂਦੇ ਵੀ ਆਪਦੇ ਪਿਓ ਨੂੰ ਸੰਭਾਲ ਨਹੀਂ ਸਕੇ। ਦੇਖੋ ਤੁਸੀਂ, ਇੰਨਾ ਪਿਆਰ ਸੀ ਬਜ਼ੁਰਗ ਦਾ ਆਪਦੇ ਪਰਿਵਾਰ ਨਾਲ ਤੇ ਪਰਿਵਾਰ ਦਾ ਇੰਨਾ ਪਿਆਰ ਸੀ ਆਪਦੇ ਬਜ਼ੁਰਗ ਨਾਲ। ਬਜ਼ੁਰਗ ਮਰ ਕੇ ਵੀ ਆਪਦੀ ਜਾਇਦਾਦ ਆਪਦੇ ਪੁੱਤਾਂ ਦੇ ਨਾਂ ਲਵਾ ਗਿਆ। ਪੁੱਤ ਜਿਉਂਦੇ ਜੀ ਵੀ ਆਪਦੇ ਪਿਓ ਨੂੰ ਆਪਦੇ ਘਰੇ ਨਹੀਂ ਰੱਖ ਸਕੇ। 100 ਸਾਲ ਦਾ ਬਜ਼ੁਰਗ ਇੱਕ ਅਣਮੁੱਲੀ ਦਾਤ ਨੂੰ ਆਪਦੇ ਘਰੋਂ ਕੱਢਤਾ ਤੇ ਭੂਮੀ ਆਸ਼ਰਮ ਨੇ ਉਸ ਨੂੰ ਸੰਭਾਲਿਆ। ਹਾਲਾਂਕਿ ਕੀਤਾ ਬਜ਼ੁਰਗ ਨੇ ਗਲਤ ਹੈ ਵੀ ਜਿਹੜੀ ਉਹਨਾਂ ਦੇ ਨਾਂ ਜਾਇਦਾਦ ਲਵਾਤੀ। ਇਹਦੋਂ ਚੰਗਾ ਤਾਂ ਸਾਰੀ ਜਾਇਦਾਦ ਆਸ਼ਰਮ ਦੇ ਨਾਂ ਲਵਾ ਦਿੰਦਾ ਤੇ ਇਹਨਾਂ ਨੂੰ ਪਤਾ ਲੱਗ ਜਾਂਦਾ।